ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੁਣ ਆਏ ਹੋਏ ਐ ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਐਦਾਂ ਐਦਾਂ ਵੇਖਦੇ ਕਿਉਂਕਿ ਉਹ ਮੈਨੂੰ ਮੈਂ ਸਮਝ ਰਿਆ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ ਪ੍ਰਾਣੇ ਜੁੜੇ ਹੋਣਗੇ ਇਲਾਕੇ ਦੇ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ ਵਿੱਚ ਬੈਠੇ ਐ ਉਹ ਮੁਰਮੁਰ ਗਰਦਨਾ ਉਹਨਾਂ ਦੀਆਂ ਐਦਾਂ ਘੁੰਮਦੀਆਂ ਇਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ ਐ ਜਦੋਂ ਮੱਥਾ ਟੇਕ ਰਿਆ ਸੀ ਉਹ ਏਦਾਂ ਟੇਡੀਆਂ ਹੋ ਹੋ ਵੇਖਦੇ ਨੇ ਵੀ ਕਦੋਂ ਤੁਹਾਡਾ ਨਿਬੜਣਾ ਤੇ ਕਦੋਂ ਅਸੀਂ ਦਰਸ਼ਨ ਕਰੀਏ ਇਹ ਇਹਨਾਂ ਦੀ ਪ੍ਰੇਮੀਆਂ ਦੀ ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ ਸੋ ਮੈਂ ਕਹਿਣਾ ਏ ਚਾਨਾ ਵੀ ਜਿਵੇਂ ਪਿਆਰ ਹੈ ਉਹ ਵੇਖ ਰਹੇ ਨੇ ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ ਜਿਵੇਂ ਉਹਨਾਂ ਨੇ ਜੁੜੇ ਹੈ ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ ਅ ਜਿੰਨੇ ਅਸੀਂ ਬੈਠਿਆ ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਐ ਅਮਰਤ ਧਾਰਿਓ ਸਿੰਘੋ ਪੱਗਾਂ ਵਾਲਿਓ ਦਾੜੀਆਂ ਵਾਲਿਓ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ ਮੈਂ ਤੁਹਾਨੂੰ ਪੁੱਛਦਾ ਸਾਡੇ ਅੰਦਰ ਖਿੱਚ ਕਿਉਂ ਨਹੀਂ ਫਾਇਦਾ ਹੁੰਦੀ ਤੇ ਯਾਦ ਇਹ ਰੱਖਿਓ ਸਵਾਦ ਪ੍ਰੇਮ ਦਿੰਦਾ ਪ੍ਰੇਮ ਰਿਫਲੈਕਟ ਹੋਣਾ ਤੇਰੇ ਪ੍ਰੇਮ ਨੇ ਧਿਆਨ ਨਾਲ ਸੁਣੀ ਧਿਆਨ ਨਾਲ ਜਿਹੜਾ ਵੀ ਸੱਜਣ ਕਹਿੰਦਾ ਮੇਰੇ ਗੁਰੂ ਸਾਹਿਬ ਮੈਨੂੰ ਪ੍ਰੇਮ ਕਰਦੇ ਐ ਅਸਲ ਦੇ ਵਿੱਚ ਉਹ ਖੁਦ ਪ੍ਰੇਮ ਕਰਦਾ ਹੈ ਤੇਰੇ ਪ੍ਰੇਮ ਨਹੀਂ ਰਿਫਲੈਕਟ ਹੋਣਾ ਹੈ ਤੇਰੇ ਪ੍ਰੇਮ ਨਹੀਂ ਮੁੜ ਕੇ ਆਉਣਾ ਜਿਹੋ ਜੀ ਦ੍ਰਿਸ਼ਟੀ ਬਣਾਓਗੇ ਕ੍ਰਿਸ਼ਨ ਜੀ ਨੇ ਕਿਹਾ ਸੀ ਜਥਾ ਦ੍ਰਿਸ਼ਟੀ ਤਤਸ ਸ੍ਰਿਸ਼ਟੀ ਜਿਹੋ ਜੀ ਤੁਸੀਂ ਦ੍ਰਿਸ਼ਟੀ ਹੈ ਤੁਹਾਡੀ ਉਹੋ ਜੀ ਤੁਹਾਨੂੰ ਸ੍ਰਿਸ਼ਟੀ ਲੱਗਣ ਲੱਗ ਪੈਂਦੀ ਹੈ ਇਹ ਤੁਹਾਡਾ ਹੀ ਪਿਆਰ ਹੈ ਰਿਫਲੈਕਟ ਹੁੰਦਾ ਹੈ ਵੇਖੋ ਮੈਂ ਰਾਤ ਦੀਵਾਨ ਵਿੱਚ ਰਾਏਕੋਟ ਗੱਲ ਕਰਦਾ ਸੀ ਉੱਥੇ ਸਾਡੇ ਡੇਢੇ ਸਮਾਗਮ ਸੀ ਤੂੰ ਦਸ਼ਮੇਸ਼ ਪਾਸ਼ਾ ਦੀ ਤਸਵੀਰ ਕੋਲ ਬਹਿ ਜਾ ਫੋਟੋ ਕੋਲ ਬਹਿ ਜਾ ਇੱਕ ਘੰਟਾ ਬੈਠਾ ਰਹਿ ਤੇ ਤੂੰ ਆਖ ਮੇਰੇ ਪਾਸ਼ਾ ਤੇ ਮੈਨੂੰ ਵੇਖੀ ਜਾਂਦੇ ਸੀ ਮੇਰੇ ਪਾਸ਼ਾ ਤੇ ਮੈਨੂੰ ਵੇਖੀ ਜਾਂਦੇ ਸੀ ਤੇ ਤੂੰ ਅੱਖਾਂ ਚੱਖਾਂ ਪਾ ਕੇ ਬੈਠਾ ਮੇਰੇ ਤੇ ਹੀ ਨਜ਼ਰ ਸੀ ਇੱਕ ਘੰਟਾ ਮੇਰੇ ਵੱਲ ਹੀ ਵੇਖੀ ਜਾਂਦੇ ਸੀ ਗੁਰਮੁਖਾ ਸੱਚੀ ਐ ਕਿ ਇੱਕ ਘੰਟਾ ਤੂੰ ਵੀ ਤੇ ਉੱਥੇ ਉਹਦੇ ਵਾਲੀ ਵੇਖੀ ਜਾਂਦਾ ਸੀ ਨਾ ਇਹ ਤੇਰਾ ਹੀ ਪਿਆਰ ਸੀ ਜਿਹੜਾ ਰਿਫਲੈਕਟ ਹੋ ਰਿਹਾ ਸੀ ਜਿੰਨਾ ਪ੍ਰੇਮ ਦੇਉਗੇ ਓਨਾ ਹੀ ਪ੍ਰੇਮ ਵਾਪਸ ਆਉਣਾ ਹੈ ਉਹ ਚਾਹੇ ਦਸ਼ਮੇਸ਼ ਸਰੀਰ 'ਚ ਹੋਣ ਚਾਹੇ ਨਾ ਹੋਣ ਤੇਰੇ ਗੁਰੂ ਜੀ ਸਾਹਮਣੇ ਹੋਣ ਭਾਵੇਂ ਉਹਨਾਂ ਦੀ ਫੋਟੋ ਹੀ ਕਿਉਂ ਨਾ ਹੋਵੇ ਤੇਰੇ ਪ੍ਰੇਮ ਨੇ ਵਾਪਸ ਆਉਣਾ ਜਿੱਦਾਂ ਦਾ ਭੇਜੇਗਾ ਓਵੇਂ ਦਾ ਹੀ ਮੁੜੇਗਾ ਜਿੱਦਣ ਅਸੀਂ ਕਹਿੰਨੇ ਆ ਨਾ ਮੇਰੇ ਐਦਾਂ ਲੱਗਿਆ ਵੀ ਅੱਜ ਗੁਰੂ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਹੈ ਅਸਲ ਗੱਲ ਇਹ ਹੈ ਅੱਜ ਤੂੰ ਮੱਥਾ ਹੀ ਬੜੇ ਸਵਾਦ ਨਾਲ ਟੇਕਿਆ ਹੋਣਾ ਸਵਾਦ ਤੇਰਾ ਮੱਥਾ ਦਿੰਦਾ ਹੈ ਸਵਾਦ ਤੈਨੂੰ ਤੇਰਾ ਹੀ ਪ੍ਰੇਮ ਦਿੰਦਾ ਹੈ ਸੋ ਇਸ ਕਰਕੇ ਭਰਾਵੋ ਜਿਨ੍ਹਾਂ ਨੇ ਆਪਣਾ ਬਣਾ ਲਿਆ ਨਾ ਉਹ ਕੁੱਤਾ ਗਲੀਆਂ ਚੋ ਲਿਆ ਕੇ ਰੱਖ ਕੇ ਤੇ ਬੈੱਡ ਤੇ ਸਵੰਦੇ ਆ ਕਹਿੰਦੇ ਇਹੀ ਸਾਡੇ ਘਰ ਦਾ ਜੀ ਹੈ ਤੇ ਜਿਨੇ ਨਹੀਂ ਬਣਾਣਾ ਆਪਣਾ ਉਹ ਬਾਪੂ ਨੂੰ ਵੀ ੱੱਕੇ ਮਾਰਦੇ ਕਹਿੰਦੇ ਚੱਲ ਬਾਪੂ ਤੇਰੇ ਤੋਂ ਕੀ ਲੈਣਾ ਪ੍ਰੇਮ ਤੇਰਾ ਹੀ ਐ ਜਿਹਦੇ ਨਾਲ ਮਰਜੀ ਪਾਲਾ ਪਿਆਰ ਪੈਦਾ ਕਰੋ ਗੁਰਮਖੋ ਸਵਾਦ ਚਾਹੇ ਅੰਮ੍ਰਿਤ ਧਾਰਿਓ ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ ਚਾਹੇ ਰਾਮ ਜੀ ਨੂੰ ਮੰਨਣ ਵਾਲਿਓ ਚਾਹੇ ਕ੍ਰਿਸ਼ਨ ਜੀ ਨੂੰ ਮੰਨਣ ਵਾਲਿਓ ਮੰਨ ਜਿੰਨੂੰ ਮਰਜੀ ਲਓ ਤੁਸੀਂ ਵਿਆਸ ਜਾ ਰਹੇ ਹੋ ਪਰ ਸਵਾਦ ਜੇ ਤੁਹਾਨੂੰ ਦੇਣਾ ਹੈ ਤੇ ਤੁਹਾਡੇ ਕੀਤੇ ਹੋਏ ਪ੍ਰੇਮ ਨੇ ਦੇਣਾ ਆਨੰਦ ਤੁਹਾਨੂੰ ਤੁਹਾਡਾ ਪ੍ਰੇਮ ਦਿੰਦਾ ਹੈ ਸੁਸ਼ਕਰ ਕੇ ਜਦੋਂ ਵੀ ਅਸੀਂ ਸਤਗੁਰ ਦੇ ਚਰਨਾਂ ਚਾਹੀਏ ਪਿਆਰ ਆਪਣਾ ਬਣਾ ਕੇ ਰਖੀਏ ਤੇ ਪਿਆਰ ਨੂੰ ਹੀ ਉਹ ਪਿਆਰ ਤੁਹਾਡੇ ਨੇ ਫਿਰ ਰਿਫਲੈਕਟ ਹੋਣਾ ਹੈ ਵਾਪਸ ਆਉਣਾ ਹੈ ਸਰਦਾਰ ਸੁਰਜੀਤ ਸਿੰਘ ਰਖੜਾ ਇਹ ਪਰਿਵਾਰ ਸਾਡੇ ਇਲਾਕੇ ਦੀ ਸ਼ਾਨ ਹੈ ਰੱਜੇ ਪੁੱਜੇ ਹੈ ਤੇ ਰੱਜੇ ਪੁੱਜੇ ਬੰਦੇ ਹੈ ਇਸ ਕਰਕੇ ਸਤਗੁਰ ਦੀ ਕਿਰਪਾ ਹੈ ਜਿੱਥੇ-ਜਿੱਥੇ ਲੋੜ ਪੈਂਦੀ ਹੈ ਸਮਾਜ ਦੀ ਸੇਵਾ ਵੀ ਕਰਦੇ ਹੈ ਲੋਕਾਂ ਨੇ ਵੀ ਬੜਾ ਇਹਨਾਂ ਨੂੰ ਪਿਆਰ ਅਲਾਕਾ ਵੀ ਬਹੁਤ ਪਿਆਰ ਕਰਦਾ ਸੋ ਮੈਂ ਆਪਣੇ ਵੱਲੋਂ ਬਾਪੂ ਜੀ ਨੂੰ ਸ਼ਰਦਾ ਦੇ ਫੁੱਲ ਭੇਟ ਕਰਦਾ ਹੋਇਆ ਮੈਂ ਇੰਨੀ ਹੀ ਬੇਨਤੀ ਕਰਦਾ ਗੁਰਮਖੋ ਜਦੋਂ ਅਸੀਂ ਕਹਿੰਨੇ ਆ ਨਾ ਦੁਨੀਆ ਬੜੀ ਭੈੜੀ ਹੋ ਗਈ ਹੈ ਅਸਲ ਚ ਤੂੰ ਨਫ਼ਰਤ ਨਾਲ ਭਰ ਗਿਆ ਜਿੱਦਣ ਪਿਆਰ ਨਾਲ ਭਰ ਜਾਓਗੇ ਤੁਹਾਨੂੰ ਇਦਾਂ ਲੱਗਣਾ ਦਰਖਤ ਵੀ ਮੈਨੂੰ ਪਿਆਰ ਕਰਦੇ ਆ ਪੱਤੇ ਪੱਤੇ ਪਿਆਰ ਕਰਦੇ ਆ ਜਦੋਂ ਅਸੀਂ ਪਿਆਰ ਦੇ ਭਰੇ ਹੁੰਨੇ ਆ ਨਾ ਨਜ਼ਰ ਜਿਹੜੀ ਆਪਣੀ ਹੈ ਜੇ ਮੇਰੀ ਮੇਰੀ ਐਨਕ ਦੇ ਚਸ਼ਮੇ ਵਿੱਚ ਆ ਮੈਂ ਚਸ਼ਮਾ ਲਾਇਆ ਹੈ ਇਦੇ 'ਚ ਜੇ ਪੀਲਾ ਰੰਗ ਹੈ ਨਾ ਮੈਨੂੰ ਲੱਗਦਾ ਸਾਰੀ ਦੁਨੀਆ ਪੀਲੀ ਪੀਲੀ ਹੋ ਗਈ ਹੈ ਤੇ ਜਦੋਂ ਕਾਲਾ ਲਾ ਲਾਂਗਾ ਮੈਨੂੰ ਲੱਗਣਾ ਕਾਲੀ ਹੋ ਗਈ ਹੈ ਸੋ ਜਿਸ ਤਰ੍ਹਾਂ ਦੀ ਐਨਕ ਲਾਈ ਫਿਰਦਾ ਤੇਰਾ ਪੁਆਇੰਟ ਆਫ 뷰 ਹੈ ਜਿਸ ਤਰ੍ਹਾਂ ਦਾ ਤੇਰਾ ਨਜ਼ਰੀਆ ਹੈ ਜਿਸ ਤਰ੍ਹਾਂ ਦਾ ਦ੍ਰਿਸ਼ਟੀ ਹੈ ਜਿਸ ਤਰ੍ਹਾਂ ਦੀ ਸ੍ਰਿਸ਼ਟੀ ਉਸੇ ਤਰ੍ਹਾਂ ਦੀ ਲੱਗਣ ਲੱਗ ਪਈ